ਮੇਰਾ ਨਾਮ ਰਾਜਵੀਰ ਦਾ ਜਿਹੜਾ ਪਿੰਡ ਹੈ ਮੈਂ ਫਤਿਆਵਦੀ ਰਹਿਣਾ ਨਹੀਂ ਕੀ ਮਾਮਲਾ ਸਕੂਲ ਦੇ ਵਿੱਚ ਜਿਹੜਾ ਕਥਨਾ ਦੱਸਿਆ ਜਾ ਰਿਹਾ ਕਿ ਵਿੱਚ ਅਣਪਛਾਤੇ ਨੌਜਵਾਨਾਂ ਦਾ ਨਾਲ ਲੜਕੀ ਕੋਲ ਮੋਬਾਈਲ ਖੜਾ ਲਿਆ ਕੀ ਹੈ ਸਹੀ ਮੇਰੇ ਬੱਚਿਆਂ ਨੇ ਕੱਲ ਲਾਸਟ ਡੇਟ ਦੀ ਸਕਾਲਰਸ਼ਿਪ ਅਪਲਾਈ ਕਰਨ ਦੀ ਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ ਉਹਨਾਂ ਨੇ ਮੋਬਾਈਲ ਲੈ ਕੇ ਆਏ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ ਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ ਤੇ ਦੋ ਜਣੇ ਉਹਨਾਂ ਨੇ ਇਹਨਾ ਨਾ ਮਤਲਬ ਕਿ ਹੱਥੋਂ ਪਾਈ ਕਰਕੇ ਤੇ ਜਿਹੜੇ ਗਲ ਤੇ ਦਾਤਰ ਰੱਖ ਕੇ ਨਾ ਮੇਰੇ ਕੋ ਮੋਬਾਈਲ ਲੈ ਲਿਆ ਮੋਬਾਈਲ ਕੋ ਕੇ ਉਹ ਚਲੇ ਗਏ ਕੋਈ ਨਹੀਂ ਮਤਲਬ ਸਕਿਉਰਟੀ ਗਾਰਡ ਨਹੀਂ ਮੇਰੀ ਛੋਟੀ ਬੇਟੀ ਨੇ ਬਹੁਤ ਆਵਾਜ਼ਾਂ ਮਾਰੀਆਂ ਤਿੰਨ ਚਾਰ ਜ ਮਰੀਏ ਨੇ ਆਵਾਜ਼ ਮਾਰੀ ਆ ਜਾਂਦੀ ਮਤਲਬ ਦੋ ਤਿੰਨ ਮਤਲਬ ਜਿਹੜੀ ਮਿੰਟ ਬਾਅ ਇਥੇ ਉਹ ਆਵਾਜ਼ਾਂ ਮਾਰਦੀ ਰਹੀ ਆ ਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਕਿਉਰਟੀ ਗਾਰਡ ਚਾਰ ਜਣੇ ਸਕਿਉਰਟੀ ਗਾਰਡ ਇਥੇ ਕੋਈ ਵੱਲੋਂ ਕੋਈ ਬਾਹਰ ਨਹੀਂ ਆਇਆ ਕੋਈ ਪਤਾ ਨਹੀਂ ਜੇ ਮੰਨ ਲਓ ਇਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤੇ ਫਿਰ ਕੌਣ ਜ਼ਿੰਮੇਵਾਰ ਹਈ ਜਿਖਾ ਜਿਹੜੇ ਪੈਂਦੀ ਇੱਥੇ ਜਿਹੜੇ ਸਕਿਉਰਟੀ ਗਾਰਡ ਹੈ ਗੇਟ ਦੇ ਕੋਲ ਹੀ ਹੁੰਦੇ ਆ ਤੇ ਗੇਟ ਦੇ ਕੋਲ ਹੀ ਦੱਸਿਆ ਜਾ ਰਿਹਾ ਵਾਰਦਾਤ ਹੋਈ ਹੈ ਹਾਂਜੀ ਕਿਸੇ ਨੇ ਨਹੀਂ ਕਿੜਾਇਆ ਨਹੀਂ ਗੇਟ ਦੇ ਕੋਲ ਉਸ ਟਾਈਮ ਤੇ ਕੋਈ ਨਹੀਂ ਹੈਗਾ ਸੀ ਕਿਉਂਕਿ ਬੱਚੇ ਦਸ ਰਹੇ ਮੇਰੇ ਵੀ ਕੋਈ ਗੇਟ ਤੇ ਨਹੀਂ ਗੇਟ ਖੁੱਲੇ ਸੀ ਦੋਨੋਂ ਇਸ ਸੰਬੰਧੀ ਕੋਈ ਸਕੂਲ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਮੇਰੀ ਸਕੂਲ ਸੰਬੰਧੀ ਕੋਈ ਨਹੀਂ ਹੋਈ ਸਕੂਲ ਨਾਲ ਹੀ ਪ੍ਰਿੰਸੀਪਲ ਆਏ ਆ ਅੱਜ ਗੱਲ ਕਰਕੇ ਜਾਵਾਂਗੇ ਤੇ ਉਸ ਤਰ੍ਹਾਂ ਇਹ ਆ ਵੀ ਅਸੀਂ ਸਕਿਉਰਟੀ ਗਾਰਡ ਨੂੰ ਜ਼ਰੂਰ ਆਣ ਕੇ ਕਿਹਾ ਵਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬੰਦੀ ਤੇ ਇਹ ਕਹਿ ਰਹੇ ਆ ਵੀ ਅਸੀਂ ਅਸੀਂ ਇਸ ਟਾਈਮ ਤੇ ਹੈਗੇ ਅਸੀਂ ਇਹਨਾਂ ਨੇ ਮਤਲਬ ਜਦੋਂ ਇਹ ਗੱਲ ਹੋ ਗਈ ਆ ਮੇਰੇ ਬੱਚੇ ਫਿਰ ਸਕਿਉਰਟੀ ਗਾਰਡ ਕੋ ਗਏ ਆ ਤੇ ਫਿਰ ਇਹਨਾਂ ਨੇ ਫੋਨ ਲਵਾਇਆ ਵਾ ਫਿਰ ਫੋਨ ਲਵਾਉਣ ਤੋਂ ਬਾਅਦ ਸਕਿਉਰਟੀ ਗਾਰਡ ਜਿਹੜੇ ਆ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ ਤੇ ਗਏ ਆ ਕਿੰਨੇ ਵਜੇ ਦੀ ਘਟਨਾ ਹੈ ਤਕਰੀਬਨ 12:30 12:00 ਦੀ ਹੋਏਗੀ ਸਕੂਲ ਲੱਗਾ ਸੀ ਉਸ ਟਾਈਮ ਹਾਂਜੀ ਸਕੂਲ ਚ ਸ਼ਾਇਦ ਰੈਸੈਸ ਚੱਲਦੀ ਪਈ ਕਿ ਬੰਦ ਹੋਈ ਸੀ ਬੰਦ ਇਸ ਬੰਦੀ ਦੀ ਦਰਖਾਸਤ ਦਿੱਤੀ ਕੀ ਮੰਗ ਕਰਦੇ ਜੀ ਅਹੀਂ ਇਹ ਕਿ ਉਹ ਨਿਆ ਬੀਜਵੇਂ ਇੱਥੇ ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ ਵੀ ਇਹ ਇਦੋਂ ਦੋਨੋਂ ਗੇਟ ਖੁੱਲੇ ਰਹਿੰਦੇ ਆ ਤੇ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤੇ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ ਤਾਂ ਜੇ ਜੜੀਆਂ ਇਹ ਕੁੜੀਆਂ ਐ ਸੁਰੱਖਿਅਤ ਰਹਿਣ ਸਕਣ ਜੀ ਅੱਜ ਮੰਨ ਲਓ ਮੇਰੇ ਬੱਚਿਆਂ ਦੇ ਨਾਲ ਇਦਾਂ ਹੋਇਆ ਵਾ ਕੱਲ ਨੂੰ ਕਿਸੇ ਦੇ ਬੱਚੇ ਨਾਲ ਵੀ ਇਦਾਂ ਹੋ ਸਕਦਾ ਵਾ ਕੋਈ ਵੀ ਮਤਲਬ ਬੜਕੀ ਨੂੰ ਕੋਈ ਅੱਜ ਤੇ ਮੋਬਾਈਲ ਆ ਮੋਬਾਈਲ ਦੀ ਚਲੋ ਕੋਈ ਗੱਲ ਨਹੀਂ ਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੂੰ ਵੱਢ ਠੋਕ ਜਾਵੇ ਜਾਂ ਮੰਨ ਲਓ ਕਿਸੇ ਨੂੰ ਬੱਚੀ ਨੂੰ ਚੁੱਕ ਕੇ ਲੈ ਜਾਵੇ ਰੁਜੀਨਾਡੋ ਦਾ ਮੇਰਾ ਨਾਮ ਸੁਤਲਾਵ ਸਿੰਘ ਜੀ ਸੁਬਾ ਕੀ ਤੁਹਾਡੀ ਡਿਊਟੀ ਹੈ ਜੀ ਮੇਰੀ ਇੱਥੇ ਇੱਕ ਕੈਂਪੋਂ ਲੈਂਡਰ ਦੀ ਜੀ ਜਿਹੜੀ ਕੂਲ ਦੇ ਬਾਹਰ ਹੈ ਮੋਬਾਈਲ ਫੋਨ ਦੀ ਬੱਚਾ ਕੋਲੋਂ ਖੱਡਾ ਹੋਈ ਹੈ ਕੀ ਇਹ ਸਾਰੀ ਗੱਲ ਬਾਤ ਹੈ ਇਹ ਜੀ ਅਸੀਂ ਨਾ ਕੱਲ ਬੰਦੇ ਲਾਏ ਸੀ ਦੋ ਮੈਂ ਕੰਮ ਕਰਾ ਰਿਹਾ ਹਸੂਲਾ ਮੈਂ ਬਿਲਕੁਲ ਕੰਮ ਦੇ ਨਾਲ ਹੀ ਖੜਾ ਤੇ ਬੱਚੇ ਆਏ ਜਰੂਰ ਲੰਗੇ ਆ ਸਿਵਲ ਡੈਸਟ ਦੇ ਬੱਚੇ ਹੈਗੇ ਦੋਵੇਂ ਤੇ ਸਾਨੂੰ ਨੂੰ ਪਤਾ ਨਾ ਕੋ ਮੋਬਾਈਲ ਹੈਗਾ ਜਿਹਦਾ ਨਹੀਂ ਲੈਂਦਾ ਅਸੀਂ ਨੇ ਨਾ ਕੋ ਮੈ ਸਕੂਲੇ ਨਹੀਂ ਵੇਖਿਆ ਬਾਕੀ ਆ ਵੀ ਸਕੂਲ ਦੇ ਹੋਣਾ ਆਂਦੇ ਆ ਵੀ ਬੱਚਿਆਂ ਨੂੰ ਸਕੂਲੇ ਮੋਬਾਈਲ ਹੋਣਾ ਫਰੈਜ ਨਹੀਂ ਹੈ ਮੈਂ ਸਕੂਲ ਨਹੀਂ ਲੈ ਆ ਸਰ قانونی ਪਤਾ ਨਹੀਂ ਕਿਹੜੇ ਕੰਮ ਲਈ ਬੱਚਿਆਂ ਨੂੰ ਸਕੂਲ ਦੇ ਮੋਬਾਈਲ ਲਿਆਤਾ ਤੇ ਬੱਚੇ ਗਿਆ ਸੀ ਮੈਂ ਕੰਮ ਕਰਾ ਰਿਹਾ ਬਿਲਕੁਲ ਕੰਦੇ ਨਾਲਾਂ ਬੱਚਿਆਂ ਦੇ ਵੀ ਜਦੋਂ ਖੋਇਆ ਨਾ ਕੋ ਤੇ ਇਹਨਾਂ ਨੇ ਬੁਲਾਇਆ ਵੀ ਆ ਪਰ ਮੈਨੂੰ ਉੱਥੇ ਬਿਲਕੁਲ ਕੰਦੇ ਨਾਲ ਆਵਾਜ਼ ਨਹੀਂ ਸੁਣੀ ਬਾਕੀ ਮੇਰੇ ਬੰਦੇ ਜੋ ਜਿਹੜੇ ਗੇਟ ਤੇ ਬੈਠੇ ਇਹ ਅੱਧੀ ਛੁੱਟੀ ਬੰਦ ਤਕਰੀਬਨ ਹੋਣ ਵਾਲੀ ਸੀ ਜਾਂ ਹੋ ਗਈ ਹੋ ਬੱਚਿਆਂ ਦੇ ਮਾਪਿਆਂ ਦਾ ਕਹਿ ਰਹਾ ਹੈ ਕਿ ਬੱਚਿਆਂ ਦੇ ਨਾਲ ਕਾਫੀ ਚਿੰਤਰੀ ਦੇਖਿਆ ਤੁਹਾਨੂੰ ਨਹੀਂ ਰਹੀ ਤੇ ਜਿਹੜੇ ਸੁਰਦੀ ਗਾਰ ਦੇ ਕੋਈ ਵੀ ਜਿਹੜਾ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਸਰ ਵੇਖੋ ਅਸੀਂ ਜਦੋਂ ਵੇਖਿਆ ਨਹੀਂ ਬਾਹਰ ਅਸੀਂ ਬਾਹਰ ਐਵੇਂ ਤੇ ਬੰਦੇ ਡਿਊਟੀ ਤੇ ਗੇੜਦੇ ਆ ਗੇੜਦੇ ਜਿਹੜਾ ਅੰਦਰ ਉਹਦਾ ਅਸੀਂ ਪੁੱਛਦੇ ਆ ਐਂਟਰੀ ਕਰਦੇ ਆ ਮਾਪ ਬੱਚਿਆਂ ਨੂੰ ਐਂਟਰੀ ਕਰਦੇ ਜਿਹੋ ਜਾਂਦੇ ਆ ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂ ਸਾਨੂੰ ਇਹ ਨਹੀਂ ਪਰ ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ ਫਿਰ ਅਸੀਂ ਉਹ ਬੱਚਾ ਰੋਕਦੇ ਨਹੀਂ ਗੱਲ ਛੱਡਦੇ ਜਿੰਨਾ ਚਿਰ ਉਹਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣੇ ਹੋ ਇਹ ਬੱਚੇ ਸਿਵਲ ਡਰੈਸਰ ਜੀ ਇਹ ਆਏ ਕਿਹੜੇ ਕੰਮ ਨੂੰ ਸਾਨੂੰ ਪਤਾ ਨਹੀਂ ਤੇ ਗਏ ਵੀ ਇਹ ਮੈਦਨ ਨੂੰ ਕੁਛ ਕੀ ਕਹਿ ਰਹੇ ਹੋ ਕਿ ਸਿਵਲ ਬੱਤੀ ਵਿੱਚ ਬੱਚੇ ਆਏ ਸੀ ਜੇ ਸਿਵਲ ਬੱਤੀ ਵਿੱਚ ਹੋਰ ਵੀ ਕੋਈ ਆਉਂਦਾ ਤੇ ਤੁਸੀਂ ਪੁੱਛਦੇ ਨਹੀਂ ਬਤਾਲੇ ਪੁੱਛਦੇ ਆ ਬਿਲਕੁਲ ਆnde ਬੱਚੇ ਆਉਂ ਪੁੱਛਦੇ ਆ ਆਏ ਸਿਵਲ ਬੱਤੀ ਵਿੱਚ ਕੰਮ ਆਪਣਾ ਕਰਾ ਕੇ ਗਏ ਆ ਸਕੂਲ ਦੇ ਸਕੂਲ ਚ ਨਹੀਂ ਆਏ ਬੱਚੇ ਆਪਣਾ ਕੰਮ ਕਰਾ ਕੇ ਗਏ ਇਹ ਜਿਹੜਾ ਮੋਬਾਈਲ ਕੋਇਆ ਕਿੱਥੋਂ ਕੋਇਆ ਤੇ ਮੈਲ ਕੋਇਆ ਇਹ ਗੁੱਠ ਪਰਲੇ ਜਿਹੜਾ ਬਾਜ਼ੀਗਰ ਮਲੇ ਨੂੰ ਜਿਹੜਾ ਗੇਰ ਜਾ ਰਿਹਾ ਉਧਰੋਂ ਬੱਚੇ ਜਾ ਰਹੇ ਸੀ ਉਧਰੋਂ ਹੋਇਆ ਨਾ ਕੋਈ ਆ ਇਹ 게ਟ ਉਹ ਕੋ ਕਰਵਾ ਹੋ ਜਾਂਦੀ ਹੈ ਤੇ ਕਟਣਾਏ ਸਾਰੇ ਇੱਕ ਦੇ ਪਿੰਡ ਦਾ ਵਾ ਜੇ ਅਸੀਂ 게ਟ ਬੰਦ ਕਰਦੇ ਆ ਤੇ ਪਿੰਡਾਂ ਦਾ ਜਾਂਦੇ ਪਿੰਡ ਵਾਲਿਆਂ ਦੇ ਪਿੰਡ ਦਾ ਰਾਹ ਵਾ ਤੇ ਅਸੀਂ ਕਰ ਵੀ ਦੇਨੇ ਬਾਅਦ ਚ ਆ ਜਾਂਦੇ ਆ 게ਟ ਖੋਲੋ ਸਾਡੇ ਕੋ ਖਲਾਉਂਦੇ ਵੀ ਕੀ ਯਾਰਾ ਖੋਲਿਆ ਵੀ ਆ ਕਿ ਪਿੰਡ ਦਾ ਰਾਹ ਵਾ ਇਹ ਬੰਦ ਨਹੀਂ ਤੁਸੀਂ ਕਰ ਸਕਦੇ ਤੇ ਹੁਣ ਜੇ ਸਾਨੂੰ ਪਿੰਡ ਆ ਇੱਕ ਰਾ ਸਾਨੂੰ ਦੇਖ ਕੇ ਦੇ ਦੇਣ ਵੀ ਤੁਸੀਂ ਸਕੂਲ ਟਾਈਮ ਤੋਂ ਬਾਅਦ ਲੁੱਗਣ ਤੋਂ ਬਾਅਦ 게ਟ ਬੰਦ ਕਰਕੇ ਰੱਖਣਾ ਵਾ ਖੁੱਲਣਾ ਨਹੀਂ ਆ ਤੇ ਛੁੱਟੀ ਹੁਣ ਟਾਈਮ ਖੁੱਲਣਾ ਵਾ ਤੇ ਪਿੰਡ ਦਾ ਕੋਈ ਐਂਦੀ ਨੰਗੂਗਾ ਨਹੀਂ ਜੇ ਸਾਨੂੰ ਇੰਨਾ ਪਿੰਡ ਵਾਲੇ ਲਿਖ ਕੇ ਦੇ ਦੇਣ ਤਾਂਹੀਂ ਬਿਲਕੁਲ ਐਗਰੀਆ ਵੀ ਇੱਥੇ ਕੋਈ ਘਟਨਾ ਨਹੀਂ ਹੋਉਂਦਾ ਪਰ ਇਹ ਚੱਕਰਾ ਵੀ ਗੇਟ ਜਿਹੜਾ ਖੁੱਲਾ ਨਹੀਂ ਖੁੱਲਣ ਦਿੰਦਾ ਪਿੰਡ ਆਂਦੇ ਵੀ ਬੰਦ ਕਿਉਂ ਕੀਤਾ ਵਾ ਖੁੱਲਾ ਰੱਖੋ ਇਹ ਚੱਕਰਾ ਜੇ ਸਾਨੂੰ ਲਿਖ ਕੇ ਦੇ ਦੇਣਗੇ ਵੀ ਵੇ ਸਾਡੇ ਵੱਲੋਂ ਪੰਚਾਇਤ ਵਾਲੇ ਇਹਦੇ ਜਾਂ ਸੰਜੋਗ ਕਿਉਂ ਲਿਖਾ ਦੇਣ ਕਿ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲਣਾ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਊਗੀ ਤੇ ਸਾਡੀ ਵੀ ਸੇਫਟੀ ਸਾਡੇ ਨਾਲ ਬੰਦਿਆਂ ਕੇ ਗੱਲ ਪੈਂਦੇ ਆ ਕਿ ਤੁਸੀਂ ਖੋਲੋ ਸਾਡੇ ਵੀ ਗੱਲ ਪੈਂਦੇ ਨਾਲ ਕੇ ਬੰਦੇ ਫਿਰ ਉਹ ਵੀ ਭਾਜੀ ਉਹਨਾਂ ਨਾਲ ਸਾਡਾ ਵੀ ਹਟ ਕੋ ਕਿਹੜਾ ਕੁ ਸਿਆਰ ਤੇ ਸਾਨੂੰ ਵੱਢ ਜਾਂਦੇ ਵਾਰ ਜਾਂਦੇ ਤੁਸੀਂ ਕੋਈ ਇਹਦੇ ਬਾਰੇ ਕੋਈ ਸਕੂਲ ਵਾਲਾ ਕੰਪਲੇਟ ਕੀਤੀ ਬੱਚੇ ਦਾ ਗੱਲ ਬਾਰੇ ਤੇ ਮੈਂ ਜੀ ਆਪਣੇ ਸੀਨੀਅਰ ਨੂੰ ਮੈਡਮ ਪ੍ਰਿੰਸੀਪਲ ਨੂੰ ਦੱਸਤਾ ਸੀ ਮੈਡਮ ਬੱਚਾ ਕੋ ਮੋਬਾਈਲ ਖੋਇਆ ਗਿਆ ਵਾ ਤੇ ਉਸ ਤੋਂ ਬਾਅਦ ਇਹਨਾਂ ਨੇ ਘਰ ਨਹੀਂ ਫੋਨ ਕੀਤਾ ਵਾ ਅਸੀਂ ਉਹਦੀ ਕੰਪਲੇਨ ਵੀ ਅੰਮ੍ਰਿਤਸਰ ਦਿੱਤੀ ਆ ਮੇਰੇ ਨਾਲ ਦੇ ਮੁੰਡੇ ਨੇ ਕਿ ਇੱਕ ਨਵਾਂ ਦੇ ਵਿੱਚ ਜਿੱਦਣ ਸਿਮ ਪਾਈ ਉਦੋਂ ਤੋਂ ਤੁਹਾਡਾ ਮੋਬਾਈਲ ਮਿਲ ਜਾਊਗਾ ਕਿਉਂਕਿ ਅਸੀਂ ਅੰਮ੍ਰਿਤਸਰ ਕੰਪਲੇਨ ਕਰਤੀ ਹੈਗੀ ਉਹ ਲੋ ਵੇਖੋ ਕਦੋਂ ਦਾ ਜਿੱਦਣ ਸਿਮ ਪਾਉਣ ਤੋਂ ਚੱਲ ਜਾਣੀ ਉਹ ਪਤਾ ਲੱਗੂਗਾ ਹੁੰਦਾ ਕਿੱਥੇ ਆ